ਗੁਰੂ ਬਾਬੇ ਦੀ ਪਾਵਨ ਗੋਦੀ ਵਿੱਚ ਆਪ ਸਾਰੀਆਂ ਸੰਗਤਾਂ ਘਨੇਰੀ ਨਦਰ ਦੇ ਪਾਤਰ ਬਣ ਰਹੇ ਹੋ ਮਾਲਕ ਜੀ ਦੇ। ਸਾਰੀ ਸ੍ਰਿਸ਼ਟੀ ਜਿਸ ਪ੍ਰਭੂ ਦੀ ਮਰਜ਼ਾਦਾ ਵਿੱਚ ਚੱਲ ਰਹੀ ਹੈ, ਜਿਹਦੇ ਇਸ਼ਾਰੇ ਦੇ ਨਾਲ ਕਾਰਜਕਾਰੀ ਹੋ ਰਹੀ ਹੈ, ਵਰਲਡ ਦੀ ਇਕਲੌਤੀ ਆਸ ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ ਸਰਬ ਕਲਾ ਭਰਪੂਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਤਿਨਾਂ ਦੀ ਗੋਦੀ ਅੰਦਰ ਅੱਜ ਗਰੀਬਾਂ ਨੂੰ ਜਗ੍ਹਾ ਮਿਲੀ ਹੈ। ਆਪ ਸਾਰਿਆਂ ਨੂੰ ਭਾਈ ਸਾਹਿਬ ਜੀ ਸਾਡੇ ਪਿਤਾ ਸਮਾਨ, ਜਿਨ੍ਹਾਂ ਨੇ ਅੰਦਰੋਂ ਤਰੁੱਠ ਕੇ ਆਪ ਜੀ ਨੂੰ ਆਵਾਜ਼ਾਂ ਮਾਰੀਆਂ। ਨਾਮ ਹੀ ਗੁਰਮੀਤ ਤੇ ਗੁਰੂ ਦੀ ਮੱਤ ਤੇ ਗੁਰੂ ਦਾ ਪਿਆਰ ਜਿਹੜਾ ਹੈ ਆਪ ਜੀ ਨੂੰ ਦਰਸਾਇਆ। ਬਹੁਤ ਬਹੁਤ ਧੰਨਵਾਦ ਗੁਰੂ ਕੀ ਸੰਗਤ ਦਾ, ਸਾਰੀਆਂ ਸੰਗਤਾਂ ਪ੍ਰਬੰਧਕਾਂ ਦਾ। ਫਤਿਹ ਬੁਲਾਇਓ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰੇ ਦੇ ਪਿਆਰ ਦੇ ਨਾਲ ਜੁੜੀਏ, ਜੋ ਸਤਿਗੁਰੂ ਚਾਹਣਗੇ ਬੁਲਾ ਲੈਣਗੇ। ਜਿਸ ਤਰ੍ਹਾਂ ਬੜਾ ਪਿਆਰਾ ਬਚਨ ਗਿਆਨੀ ਜੀ ਹੋਣਾ ਕੀਤਾ ਵੀ ਆਪਾਂ ਕੌਣ ਅੰਮ੍ਰਿਤ ਛਕਣ ਵਾਲੇ, ਆਪਾਂ ਕੌਣ ਰਹਿਤ ਰੱਖਣ ਵਾਲੇ, ਆਪਾਂ ਕੌਣ ਜੀਵਨ ਬਣਾਉਣ ਵਾਲੇ, ਇਹ ਸੱਚ ਹੈ। ਧੰਨ ਮੇਰੇ ਗੁਰੂ ਨਾਨਕ ਸਾਹਿਬ ਜਪੁਜੀ ਸਾਹਿਬ ਚ ਦੋ ਚੀਜ਼ਾਂ ਦਾ ਖਿਆਲ ਕਰਾਉਂਦੇ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ, ਤੇ ਦੂਸਰੀ ਪੰਕਤੀ ਕਿਹੜੀ? ਕਿਵ ਸਚਿਆਰਾ ਕਿਵ ਕੂੜੈ ਟੁੱਟੈ ਪਾਰ। ਵੀ ਸਤਿਗੁਰੂ ਕਿਹੜਾ ਤਰੀਕਾ ਵਰਤੀਏ, ਹੈ ਤੇ ਤੇਰਾ ਹੁਕਮ ਹੀ ਆ। ਇਹ 'ਚ ਵੀ ਕੋਈ ਅਤਕਥਨੀ ਨਹੀਂ ਵੀ ਸਤਿਗੁਰੂ ਚਾਹਣ ਤੇ ਨਜ਼ਰ ਹੀ ਆ, ਪਤਾ ਨਹੀਂ ਕਿਹੜੀ ਰੂਹ ਨੂੰ ਕਿੱਥੋਂ ਚੁੱਕ ਕੇ ਉਹਨੇ ਕਿੱਥੇ ਬਿਠਾ ਦੇਣਾ। ਜਦੋਂ ਸ਼ਹਿਜ਼ਾਦਾ ਮੁਅੱਜ਼ਮ ਬਹਾਦਰ ਸ਼ਾਹ ਮਹਾਰਾਜ ਸਾਹਿਬ ਜੀ ਤੋਂ ਵਾਅਦਾ ਕਰਕੇ ਮੁਕਰਦਾ ਦੱਸਿਆ ਸੀ ਨਾ, ਹਜ਼ੂਰ ਪਾਤਸ਼ਾਹ ਕਹਿੰਦੇ ਮੁਅੱਜ਼ਮ ਤੂੰ ਵਾਅਦਾ ਕੀਤਾ ਸੀ ਕਿ ਮੈਨੂੰ ਕੁਰਸੀ ਲੈ ਦਿਓ, ਅਸੀਂ ਤੈਨੂੰ ਕੁਰਸੀ ਤੇ ਬਿਠਾਤਾ, ਪਰ ਤੂੰ ਹੁਣ ਮੁਕਰਦਾ ਏ। ਜਿੱਦਾਂ ਅੱਜ ਦੇ ਹਾਲਾਤ ਨੇ ਸਾਡੇ ਆਗੂਆਂ ਦੇ, ਚੁਣਨ ਵਾਲੇ ਵੀ ਤੁਸੀਂ, ਗੂਠੇ ਨੱਪਣ ਵਾਲੇ ਵੀ ਤੁਸੀਂ, ਬਿਠਾਉਣ ਵਾਲੇ ਵੀ ਤੁਸੀਂ, ਤੇ ਹੁਣ ਕੁੱਟ ਖਾਣ ਵਾਲੇ ਵੀ ਆਪਣੇ।
ਇਹ ਸਾਹਿਬਾਂ ਦੇ ਦਰਬਾਰ ਵਿੱਚ ਆਇਆ, ਇਨੀ ਆ ਕਰਕੇ ਆਖਿਆ, ਸਤਿਗੁਰੂ ਮੇਰੇ ਸਿਰ ਤੇ ਹੱਥ ਰੱਖੋ, ਤੁਹਾਡੇ ਦਰਬਾਰ ਚੋਂ ਆਵਾਜ਼ ਆਉਂਦੀ ਹੈ, ਦੁਕਾਲੰ ਪ੍ਰਣਾਸੀ ਦਇਆਲੰ ਸਰੂਪ ਸਦਾ ਅੰਗ ਸੰਗੇ। ਤੁਹਾਡੇ ਦਰਬਾਰ ਚੋਂ ਆਵਾਜ਼ ਆਉਂਦੀ ਹੈ, ਸੋ ਸਤਿਗੁਰ ਪਿਆਰਾ ਮੇਰੇ ਮੇਰੇ ਮੇਰੇ, ਜਿੱਥੈ ਕਿੱਥੈ ਮੈਨੂੰ ਲਏ। ਤੇਰੇ ਦਰਬਾਰ ਚੋਂ ਆਵਾਜ਼ ਆਉਂਦੀ ਹੈ, ਸਾਚੇ ਸਾਹਿਬਾ ਕਿਆ ਨਾਹੀ, ਸਾਚੇ ਸਾਹਿਬਾ ਕਿਆ। ਪਰ ਹਜ਼ੂਰ ਮੇਰੇ ਤੇ ਕਿਰਪਾ ਕਰੋ, ਮੇਰੀ ਬਾਂਹ ਫੜੋ। ਜਾਂ ਕੋ ਮੁਸ਼ਕਲ ਅਤ ਬਣੈ ਢੋਈ ਕੋਇ ਨਾ ਦੇ। ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ। ਸਭੋ ਭਜੈ ਆਸਰਾ ਚੁੱਕੈ ਸਭ ਸਰਾਓ, ਚਿੱਤ ਆਵੇ ਉਸ ਪਾਰ ਬ੍ਰਹਮ ਲੱਗੇ ਨਾ। ਪਹਿਲਾਂ ਤੇ ਚਿੱਤ ਕਰੀਏ ਉਹਨੂੰ। ਆਓ ਸਾਰੇ ਜਾਣੇ, ਜੋ ਜੋ ਹੁਕਮ ਮਹਾਰਾਜ ਦਾ ਬੜਾ ਪਿਆਰ ਵਰਤਾਇਆ ਤੁਸਾਂ। ਇਹ ਬੜੀ ਡੂੰਘੀ ਬਖਸ਼ਿਸ਼ ਹੈ ਗੁਰਮੁਖੋ, ਮਾਫੀ। ਕਿਤੇ ਇਕੱਲੇ ਬਹਿ ਕੇ ਵਿਚਾਰੀਏ ਨਾ, ਬੜੇ ਵੱਡੇ ਭਾਗ ਆਪਣੇ ਸਾਰਿਆਂ ਦੇ, ਬਹੁਤ ਜ਼ਿਆਦੇ ਕਰੋੜਾਂ ਹੀ, ਜਿਹੜਾ ਆਪਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਪਿਓ ਮਿਲਿਆ, ਮਾਤਾ ਸਾਹਿਬ ਕੌਰ ਵਰਗੀ ਮਾਂ ਦੀ ਕੁੱਖ ਮਿਲੀ ਆਪਾਂ ਨੂੰ। ਜਦੋਂ ਵੀ ਤੁਸੀਂ ਪਿਆਰ ਨੂੰ ਪੜੋਗੇ ਨਾ, ਬਾਹਰੀ ਤੌਰ ਤੇ ਅੰਮ੍ਰਿਤ ਦੀਆਂ ਬਾਤਾਂ ਆਪਾਂ ਪਾਈ ਦੀਆਂ, ਇੱਕ ਵਾਰੀ ਛਕਿਆ ਵੀ ਹੈ, ਪਰ ਜਦੋਂ ਨੇੜੇ ਹੋ ਕੇ ਵੇਖੀਦਾ, ਮੈਂ ਬੱਚਾ ਤੁਹਾਡਾ, ਮਨ ਭਰ ਜਾਂਦਾ ਕਿ ਸਤਿਗੁਰੂ ਬੜੀ ਦੂਰ ਬੈਠੇ ਆ ਜੇ ਆਖੋ ਹੋਏ, ਬੜੀ ਦੂਰ ਆਪਾਂ ਸੰਗਤ ਜੀ। ਵਿਚਾਰਾਂ ਬਹੁਤ ਗੁਰੂ ਦੇ ਪਿਆਰ ਦੀਆਂ ਬੜੀਆਂ ਹੀ ਆਪ ਜੀ ਸਰੋਤੇ ਹੋ, ਗਾਹਕ ਬਣੇ ਹੋ, ਕਰਾਂਗੇ। ਆਓ ਸੀਸ ਦਿਓ। ਸਭ ਤੋਂ ਜਿਹੜੀ ਵਡਮੁੱਲੀ ਬਖਸ਼ਿਸ਼ ਹੈ ਉਹ ਹੈ ਬੰਦਗੀ। ਜਿੰਨੀ ਵੱਧ ਬੰਦਗੀ ਹੋਊਗੀ ਉਨੀ ਗੰਦਗੀ ਤੋਂ ਬਚਾਂਗੇ।
ਅੱਜ ਨੜਿਨਵੇਂ ਪਰਸੈਂਟ ਗੰਦਗੀ ਫੈਲ ਰਹੀ ਆ ਤੇ ਬੰਦਗੀ ਭਾਈ ਗੁਰਦਾਸ ਜੀ ਕਹਿੰਦੇ ਕਰਨ ਬੰਦਗੀ ਵਿਰਲੇ ਬੰਦੇ। ਵਿਰਲੀਆਂ ਰੂਹਾਂ ਮੇਰੀਆਂ ਭੈਣਾਂ ਵੀਰ ਬਚਾਅ ਕਰ ਲੋ। ਸਾਡੇ ਬਜ਼ੁਰਗ ਵੀ ਇੱਕ ਕਹਾਵਤ ਕਹਿੰਦੇ ਹੁੰਦੇ ਸੀ, ਲਾਈਵ ਚੱਲਦਾ, ਕਿ ਲੋਕੀ ਕਹਿੰਦੇ ਪੁਰਾਣੇ ਬਜ਼ੁਰਗ ਅਨਪੜ੍ਹ ਆ, ਪਰ ਉਹ ਤਿੰਨ ਗੱਲਾਂ ਕਹਿੰਦੇ ਹੁੰਦੇ ਸੀ। ਕਹਿੰਦੇ ਜਦੋਂ ਕਲਯੁਗ ਦਾ ਪੁਰਜੋਰ ਸਮਾਂ ਆਉਣਾ, ਜਿਹੜੀ ਗਾਂ ਨੂੰ ਲੋਕੀ ਮੱਥਾ ਟੇਕਦੇ ਸੀ, ਪੇੜਾ ਦਿੰਦੇ ਸੀ, ਛੋਟੇ ਹੁੰਦੇ ਵੇਂਹਦੇ ਰਹੇ ਗਿਆਨੀ ਜੀ, ਸਵੇਰੇ ਉੱਠ ਕੇ ਨਾ ਦਾਦੀ ਮਾਂ ਨੇ ਕਹਿਣਾ ਗਊ ਮਾਤਾ ਨਾ, ਚਲੋ ਦੁੱਧ ਦਿੰਦੀ ਮਾਂ ਹੀ ਹੈ। ਤੇ ਕਹਿੰਦੇ ਸਮਾਂ ਇਹੋ ਜਿਹਾ ਆਊਗਾ, ਇਹ ਗਊ ਜਿਹਦੀ ਪੂਜਾ ਹੁੰਦੀ ਏ ਧੱਕੇ ਖਾਊਗੀ ਧੱਕੇ। ਅੱਜ ਵੇਖ ਲਓ ਕੀੜੇ ਪਏ ਨਾਲੀਆਂ ਚੋਂ ਗੰਦੇ ਪਾਣੀ ਨੂੰ ਚੱਟਦੀ ਪਈ ਹੈ, ਕਿਤੇ ਦੁੱਧ ਭਰ ਭਰ ਡਰਮੀਆਂ ਦਿੱਤਾ। ਇਹ ਇਹ ਵਕਤ ਦੀ ਖੇਡ ਹੈ। ਇਹ ਸਿੱਧੇ ਜਿਹੇ ਸ਼ਬਦ ਪਰ ਪੁਰਾਣੇ ਬਜ਼ੁਰਗਾਂ ਕੋ ਅਸੀਂ ਸੁਣਦੇ ਰਹੇ, ਆਪਣੇ ਵੱਡਿਆਂ ਕੋ ਬਹਿ ਕੇ ਬੜਾ ਸਕੂਨ ਮਿਲਦਾ ਹੁੰਦਾ ਸੀ ਜਦੋਂ ਕੋਈ ਵੱਡੇ ਨੇ ਆ ਬਚਨ ਸੁਣਾਉਣੇ। ਦੂਸਰਾ ਬਚਨ ਉਹਨਾਂ ਸੁਣਾਉਣਾ ਵੀ ਗੰਦਗੀ ਫੈਲ ਜੂਗੀ। ਆ ਮੈਂ ਅੱਜ ਕੀ ਕੱਲ ਵੇਖਣ ਦਿਆ ਸੀ, ਪਤਾ ਨਹੀਂ ਸੱਚ ਕਿ ਝੂਠ ਹੋ ਵੀ ਸਕਦਾ, ਪਿਓ ਨੇ ਧੀ ਦੇ ਨਾਲ ਵਿਆਹ ਕਰਾਇਆ ਹੈ, ਭੈਣ ਭਰਾਵਾਂ ਨੇ ਵਿਆਹ ਕਰਾ ਲਿਆ। ਕਿਆ ਜਦੋਂ ਕੋਈ ਇਹ ਖਬਰ ਸੁਣਦਾ ਇੱਕ ਵਾਰੀ ਹੌਲ ਜਿਹਾ ਪੈਂਦਾ ਨਾ, ਇਹ ਕੀ ਬਣ ਗਿਆ। ਪਰ ਜਦੋਂ ਆਪਣੇ ਗੁਰੂ ਬਾਬੇ ਦੀ ਆਪਾਂ ਪੁਰਾਤਨ ਜਨਮ ਸਾਖੀਆਂ, ਪੁਰਾਣੇ ਗ੍ਰੰਥ ਪੜ੍ਹਦੇ, ਜਿਨ੍ਹਾਂ ਨੂੰ ਸ਼ੌਂਕ ਹੈ, ਪੰਜ ਸੌ ਸਾਲ ਪਹਿਲਾਂ ਹੀ ਇਸ਼ਾਰਾ ਮਹਾਰਾਜ ਨੇ ਕਰਤਾ ਸੀ। ਇੱਕ ਮੈਂ ਕਈ ਵਾਰੀ ਜ਼ਿਕਰ ਮੈਂ ਸੁਣਾਉਣਾ ਵੀ ਹੁੰਦਾ ਵੀ ਜੋ ਅੱਜ ਵਰਤ ਰਿਹਾ ਨਾ, ਚਲੋ ਮਸਕੀਨ ਸਾਹਿਬ ਕਹਿੰਦੇ ਹੁੰਦੇ ਜਦੋਂ ਕੋਲੇ ਤੇ ਪੈਰ ਆਉਂਦਾ ਚੀਕ ਨਿਕਲਦੀ ਆ। ਕਈ ਤੇ ਇੰਨੇ ਕੁ ਭਾਵੁਕ ਹੋ ਜਾਂਦੇ ਸਾਡੇ ਸਿੰਘ, ਮੇਰੇ ਖਿਆਲ ਪਿੱਛੇ ਜੇ ਭਾਈ ਨਿਸ਼ਾਨ ਸਿੰਘ ਆਸਟ੍ਰੇਲੀਆ ਜਿਹੜੇ ਦਰਸ਼ਨ ਕਰਾਉਂਦੇ ਸੰਗਤਾਂ ਨੂੰ ਪੁਰਾਤਨ ਗੁਰਧਾਮਾਂ ਦੇ, ਉਹ ਰੋ ਪਏ ਸੀ, ਉਹ ਵੀਡੀਓ ਚੱਲੀ, ਬੜਾ ਰੋਏ, ਸਾਡੇ ਅੱਗੇ ਤਰਲਾ ਲੈ ਕੇ ਬੜਾ ਰੋਏ ਭਾਈ ਸਾਹਿਬ, ਇਮੋਸ਼ਨਲ ਹੋ ਗਏ, ਰੋਏ। ਪਤਾ ਕਿਉਂ? ਜਿੱਦਾਂ ਗਿਆਨੀ ਜੀ ਤੜਫ ਰਹੇ ਸੀ। ਰੋਣਾ ਉਦੋਂ ਬੰਦੇ ਨੂੰ ਆਉਂਦਾ ਹੈ ਕਿ ਜਦੋਂ ਉਹਦਾ ਕੋਈ ਵੱਸ ਨਾ ਚੱਲਦਾ ਹੋਵੇ। ਆਖੋ ਮੈਨੂੰ ਵਿਸਰਿਆ ਸ਼ਾਇਦ ਕਿਸੇ ਮਹਾਂਪੁਰਖ ਦਾ ਇਹ ਬਚਨ ਸੀ, ਉਹਨਾਂ ਖੂਹ ਦੇ ਉੱਤੇ, ਖੂਹ ਸੀ ਤੇ ਖੂਹ ਦੇ ਉੱਤੇ ਉਹਨਾਂ ਨੂੰ ਸੁਖਮਨੀ ਸਾਹਿਬ ਦਾ ਪਾਠ ਜ਼ਬਾਨੀ ਕੰਠ ਸੀ ਤੇ ਨਾਲੇ ਪਰਕਰਮਾ ਕਰੀ ਗਏ, ਨਾਲੇ ਸੁਖਮਨੀ ਸਾਹਿਬ ਕਰੀ ਗਏ, ਖੂਹ ਤੇ ਬਹਿ ਗਏ। ਤੇ ਜਿਹੜੇ ਸੱਜਣ ਨਾਲ ਪ੍ਰੇਮ ਸੀ, ਤੇ ਜਦੋਂ ਉਹਨਾਂ ਨੇ ਆ ਕੇ ਪੁੱਛਿਆ ਜੀ ਕੀ ਵੇਹਣੇ ਖੂਹ 'ਚ?
ਉਹ ਖਾਮੋਸ਼ ਹੋ ਗਏ ਤੇ ਉਹਨਾਂ ਦੇ ਨੇਤਰਾਂ ਚੋਂ ਬੂੰਦਾਂ ਨਿਕਲੀਆਂ। ਕਹਿੰਦੇ ਜੀ ਕਿੱਥੇ ਪਹੁੰਚ ਗਏ ਜੇ? ਲੰਮਾ ਜਿਹਾ ਸਾਹ ਲੈ ਕੇ ਕਹਿੰਦੇ ਛੱਡ। ਕਹਿੰਦੇ ਨਹੀਂ ਬਾਬਾ ਜੀ ਏਦਾਂ ਨਹੀਂ, ਹੁਣ ਦੱਸਣਾ ਪੈਣਾ ਏ। ਗੁੱਝੀ ਰਮਜ ਫਕੀਰਾ ਤੇਰੀ ਸ਼ਹਿਦ ਨਾਲੋਂ ਏ ਮਿੱਠੀ, ਦੱਸੋ। ਕਹਿੰਦੇ ਦੱਸਣਾ ਤੇ ਫਿਰ ਸੁਣ। ਕਹਿੰਦੇ ਮੇਰਾ ਜੀ ਕਰਦਾ, ਤੇ ਭਾਈ ਸਾਹਿਬ ਬੋਲਦੇ ਮੈਂ ਉਹ ਉਹ ਚੀਜ਼ ਮੈਨੂੰ ਯਾਦ ਆ ਗਈ। ਕਹਿੰਦੇ ਵੀ ਮੈਂ ਪਾਠ ਕਰਕੇ ਅਰਦਾਸ ਕੀਤੀ ਤੇ ਮੇਰੀ ਨਿਗਾਹ ਗਈ ਖੂਹ ਦੇ ਪਾਣੀ 'ਚ, ਤੇ ਮੈਂ ਅੰਦਰ ਹੀ ਅੰਦਰ ਇੱਕ ਤਰਲਾ ਲੈਣ ਦਿਆਂ ਵੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਇੱਕ ਤਰਸ ਕਰਦੇ ਸਾਡੇ ਗਰੀਬਾਂ ਤੇ, ਇਹ ਖੂਹ ਦਾ ਪਾਣੀ ਉੱਪਰ ਆ ਜੇ, ਭਰ ਜੇ, ਤੇ ਮੈਂ ਇਹਦੇ ਉੱਤੇ ਬਾਣੀ ਦਾ ਜਾਪ ਕਰਕੇ ਇਹਦੇ ਚ ਪਤਾਸੇ ਖੰਡਾ ਘੋਲ ਕੇ ਇਹ ਸਾਰੇ ਖੂਹ ਦੇ ਜਲ ਨੂੰ ਅੰਮ੍ਰਿਤ ਬਣਾ ਲਾਂ। ਆਖੋ ਸਤਨਾਮ। ਕਿੰਨੀ ਵੇਖੋ ਉਡਾਰੀ ਉਹਦੀ ਉਸ ਰੂਹ ਦੀ। ਕਹਿੰਦਾ ਵੀ ਇਹ ਸਾਰਾ ਖੂਹ ਅੰਮ੍ਰਿਤ ਬਣ ਜੇ ਤੇ ਮੇਰੀ ਡਿਊਟੀ ਲਾ ਦੇ ਬਾਪੂ, ਤੇ ਜਿਹੜਾ ਵੀ ਇਧਰੋਂ ਲੰਘੇ ਮੈਂ ਭਰ ਭਰ ਕੇ ਚੁਲੇ ਸਾਰਿਆਂ ਨੂੰ ਅੰਮ੍ਰਿਤ ਹੀ ਛਕਾਈ ਜਾਵਾਂ। ਆਖੋ ਸਤਨਾਮ। ਕੈਸੀ ਅੰਦਰ ਦੀ ਇਹ ਤੜਫ ਹੁੰਦੀ ਹੈ ਜੀ ਆਪੋ ਆਪਣੀ। ਦੋ ਬਚਨ ਯਾਦ ਕਰਾਏ, ਇੱਕ ਤੇ ਇਹ ਜਿਹੜਾ ਗਊ ਵਾਲਾ, ਦੂਸਰਾ ਜਿਹੜਾ ਗੰਦਗੀ ਬੱਚਿਆਂ ਦੇ ਵਿੱਚ ਵੜ ਗਈ। ਤੀਸਰਾ ਇੱਕ ਹੋਰ ਬਚਨ ਕਰਦੇ ਹੁੰਦੇ ਸੀ ਕਿ ਨਾ ਬਾਰਾਂ ਕੋਹ ਤੇ ਦੀਵਾ। ਇਹ ਆਮ ਗੱਲਾਂ ਘਰਾਂ 'ਚ। ਅੱਜ ਪਤਾ ਲੱਗਾ, ਇੱਕ ਦਿਨ ਕਿਸੇ ਰੰਗੀ ਰੂਹ ਨੂੰ ਪੁੱਛਿਆ, ਬਾਬਾ ਜੀ ਦੋ ਗੱਲਾਂ ਤੇ ਸਮਝ ਆ ਗਈਆਂ ਜਿਹੜੀਆਂ ਸਾਹਮਣੇ ਦਿਸ ਪਈਆਂ ਵੀ ਨੰਗੇ ਹੋ ਗਏ ਲੋਕ, ਗਊ ਗੰਦਗੀ ਖਾ ਰਹੀ, ਕੁੱਟ ਖਾ ਰਹੀ ਹੈ। ਆ ਤੀਜੀ ਗੱਲ ਦੀ ਰਮਜ ਦੱਸੋ, ਇਹ ਬਾਰਾਂ ਕੋਹ ਵਾਲਾ ਪ੍ਰੋਗਰਾਮ ਕੀ ਹੈ, ਦੀਵਾ ਜਗੇਗਾ? ਤੇ ਉਸ ਰੱਬੀ ਰੂਹ ਨੇ ਆਖਿਆ, ਕਹਿੰਦੇ ਬਾਰਾਂ ਕੋਹ ਦਾ ਭਾਵ ਇੱਕ ਕੋਹ ਤੇ ਜੇ ਪਿੰਡ ਹੋਵੇ ਤੇ ਹੁਣ ਸਮਾਂ ਇਦਾਂ ਦਾ ਹੋਵੇਗਾ, ਬਾਰਾਂ ਕੁ ਪਿੰਡਾਂ 'ਚ ਕੋਈ ਇੱਕ ਰੱਬ ਦੀ ਰੰਗੀ ਰੂਹ ਮਿਲੂਗੀ, ਨਹੀਂ ਤੇ ਕੰਮ ਗੜਬੜ ਹੋ ਜਾਣਾ। ਦੀਵੇ ਦਾ ਭਾਵ ਹੁੰਦਾ ਰੁਸ਼ਨਾਈ, ਚਾਨਣ। ਗੁਰਬਾਣੀ ਇਸ ਜੱਗ ਮੈਂ ਚਾਨਣ ਆ ਨਾ, ਤੇ ਕੱਲਾ ਮੱਥਾ ਟੇਕਿਆਂ ਤੇ ਨਹੀਂ ਮਿਲਣਾ। ਮੈਂ ਨਿੰਦਕ ਨਹੀਂ, ਸੌ ਸੌ ਖੰਡ ਪਾਠ ਸਾਹਿਬ ਚੱਲ ਰਿਹਾ ਏ, ਬਾਣੀ ਦਾ ਪ੍ਰਤਾਪ ਹੈ, ਪ੍ਰਵਾਹ ਚੱਲ ਰਿਹਾ। ਪਰ ਇਹ ਥੋੜਾ ਜੇ ਸੌ ਗਊ ਦੁੱਧ ਦੇ ਰਹੀ ਹੋਵੇ ਤੇ ਪਾਉਣ ਲਈ ਭਾਂਡਾ ਹੀ ਨਹੀਂ ਹੋਵੇ। ਆਖੋ ਸਤਨਾਮ।